Lokchetnatv ਤੇ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਮੈਂ ਤੁਹਾਡੇ ਨਾਲ ਤੁਹਾਡਾ ਆਪਣਾ ਸ਼ਮਸ਼ੇਰ ਪੁਰਖਾਲਵੀ। ਸਾਲ ਦੋ ਹਜ਼ਾਰ ਪੰਜ, ਜਿਸ ਵੇਲੇ ਅ, ਕੇਂਦਰ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਸੀ, ਉਸ ਵੇਲੇ ਪੈਦਾ ਹੋਏ ਮਨਰੇਗਾ ਐਕਟ, ਜਿਸ ਦੀ ਅਠਾਰਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਬੇਵਕਤੀ ਮੌਤ ਹੋ ਗਈ। ਇਸ ਅ, ਮਨਰੇਗਾ ਦੇ ਜਿਹੜੇ ਕਤਲ ਦੇ ਦੋਸ਼ ਹੈ, ਉਹ ਭਾਰਤੀ ਜਨਤਾ ਪਾਰਟੀ ਦੇ ਉੱਤੇ ਲੱਗੇ ਆ। ਬਹੁਤ ਸਾਰੀਆਂ ਵਿਰੋਧੀ ਧਿਰਾਂ ਮਨਰੇਗਾ ਦੀ ਮੌਤ ਤੇ ਮਾਤਮ ਕਰਦੀਆਂ ਨਜ਼ਰ ਆਈਆਂ। ਦੇਸ਼ ਦੀ ਪਾਰਲੀਮੈਂਟ ਦੇ ਬਹੁਤ ਸਾਰੇ ਮੈਂਬਰ, ਜਿਨ੍ਹਾਂ ਵਿੱਚ ਕਾਂਗਰਸ ਵੀ ਸੀ, ਹੋਰ ਅਨੇਕਾਂ ਸਿਆਸੀ ਪਾਰਟੀਆਂ ਦੇ ਆਗੂ ਵੀ ਸੀ, ਔਰ ਸ਼੍ਰੋਮਣੀ ਅਕਾਲੀ ਦਲ ਦੀ ਨੇਤਾ ਬੀਬਾ ਹਰਸਿਮਰਤ ਕੌਰ ਬਾਦਲ ਵੀ ਇਸ ਮਨਰੇਗਾ ਦੀ ਮਕਾਨ ਦੇ ਵਿੱਚ ਸ਼ਾਮਲ ਹੋਈ। ਜਿਉਂ ਹੀ ਮਨਰੇਗਾ ਦੀ ਮੌਤ ਦੀ ਖਬਰ ਦੇਸ਼ ਵਿੱਚ ਫੈਲੀ ਤਾਂ ਪੰਜਾਬ ਵਿੱਚ ਵੀ ਇਸ ਦਾ ਜਿਹੜਾ ਪ੍ਰਭਾਵ ਪੈਣਾ ਸੁਭਾਵਿਕ ਸੀ, ਸੋਗ ਪੈਣਾ ਸੁਭਾਵਿਕ ਸੀ। ਸੋ ਆਮ ਆਦਮੀ ਦੀ ਸਰਕਾਰ ਨੇ ਕਾਂਗਰਸ ਦੇ ਪ੍ਰਤਾਪ ਸਿੰਘ ਬਾਜਵਾ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਸੰਸਕਾਰ ਵਿੱਚ ਸ਼ਾਮਲ ਨਾ ਹੋਣ ਦੇ ਝੋਰੇ ਕਾਰਨ ਮਨਰੇਗਾ ਦੀ ਦਸਾਹੀ ਤੇ ਪ੍ਰੈਸ ਦੇ ਦਰਵਾਜ਼ੇ ਵਿੱਚ ਆ ਕੇ ਅਫਸੋਸ ਪ੍ਰਗਟ ਕਰਦੇ ਦੁਹਾਈ ਦੇਣ ਲੱਗੇ ਕਿ ਮਨਰੇਗਾ ਦੀ ਮੌਤ ਨਾਲ ਸਭ ਤੋਂ ਵੱਡਾ ਘਾਟਾ ਮਨਰੇਗਾ ਦੇ ਬੱਚਿਆਂ, ਜਿਨ੍ਹਾਂ ਦੇ ਵਿੱਚ ਮਜ਼ਦੂਰ ਹੈ, ਬੇਰੁਜ਼ਗਾਰ ਹੈ, ਭੂਮੀਹੀਣ ਕਿਸਾਨ ਹੈ, ਔਰਤਾਂ ਨੇ, ਮਰਦ ਨੇ, ਉਹਨਾਂ ਨੂੰ ਪਿਆ, ਜਿਨ੍ਹਾਂ ਦਾ ਚੁੱਲ੍ਹਾ ਜਲਾਉਣ ਵਾਲਾ, ਉਹਨਾਂ ਦਾ ਸਿਰ ਦਾ ਸਾਈਂ ਸਦਾ ਦੀ ਨੀਂਦ ਸੌਂ ਗਿਆ। ਤੱਤ ਪੜਾਦੇ ਵਿੱਚ ਪਖੰਡਵਾਦ ਦਾ ਸਿਖਰ ਆਮ ਆਦਮੀ ਪਾਰਟੀ ਨੇ ਬਿਨਾਂ ਕਿਸੇ ਪੰਡਤ ਪਾਧੇ ਨਾਲ ਸਲਾਹ ਕੀਤਿਆਂ ਅ, ਫਟਾਫਟ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾ- ਇਜਲਾਸ ਸੱਦ ਕੇ ਆਪਣੇ ਮੰਤਰੀਆਂ ਅਤੇ ਵਿਧਾਇਕਾਂ ਰਾਹੀਂ ਮੀਡੀਆ ਟ੍ਰਾਇਲ ਕਰਦਿਆਂ, ਮਨਰੇਗਾ ਦੇ ਸੋਹਲੇ ਗਾਉਂਦਿਆਂ, ਜੀ ਰਾਮ ਜੀ ਨੂੰ ਨਾ ਰਾਮ ਜੀ ਨਾ ਰਾਮ ਜੀ ਕਹਿ ਕੇ ਸ਼ਰਧਾਂਜਲੀ ਭੇਂਟ ਕੀਤੀ ਗਈ। ਹਰ ਵਾਰ ਦੀ ਤਰ੍ਹਾਂ ਹੰਕਾਰੀ, ਅੜੀਅਲ, ਈਰਖਾਵਾਦੀ ਅਤੇ ਹਉਮੈ ਭਰੇ ਸ਼ਬਦਾਂ ਨਾਲ ਇਸ ਸ਼ਰਧਾਂਜਲੀ ਸਮਾਗਮ ਦੇ ਸਮਾਰੋਹ ਸਮਾਗਮ ਦੇ ਵਿੱਚ ਸ਼ਾਮਲ ਮੁੱਖ ਮੰਤਰੀ ਨੇ ਕਿਸੇ ਲੜਾਕੀ ਤੇ ਖੇਖਣਬਾਜ਼ ਜਨਾਨੀ ਵਾਂਗ ਖੂਬ ਭੜਾਸ ਕੱਢੀ, ਦਿਲ ਦੀ ਖੂਬ ਭੜਾਸ ਕੱਢੀ। ਇਸ ਸੋਗਮਈ ਸਮੇਂ ਵਿੱਚ ਹਾਜ਼ਰੀ ਭਰਨ ਆਏ ਸੁਖਪਾਲ ਸਿੰਘ ਖਹਿਰਾ ਨੂੰ, ਜਿਹੜੇ ਭੁਲੱਥ ਤੋਂ ਐਮਐਲਏ ਨੇ, ਵਿਧਾਇਕ ਨੇ ਕਾਂਗਰਸ ਪਾਰਟੀ ਦੇ, ਮਨਰੇਗਾ ਦੇ ਕਰੀਬੀ ਰਿਸ਼ਤੇਦਾਰਾਂ ਨੇ ਧੱਕੇ ਮਾਰ ਕੇ ਇਸ ਸ਼ਰਧਾਂਜਲੀ ਸਮਾਰੋਹ ਦੇ ਵਿੱਚੋਂ ਬਾਹਰ ਕੱਢ ਦਿੱਤਾ। ਐਨੇ ਵਿੱਚ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਆਪਣਾ ਬਚਾਅ ਕਰਨ ਲਈ ਹਥਿਆਰ ਵਜੋਂ ਕੋਟਕਪੁਰੇ ਦੀਆਂ ਜੁੱਤੀਆਂ ਵੀ ਲੈ ਆਏ, ਕਿਉਂਕਿ ਕਿਸੇ ਤਰ੍ਹਾਂ ਦਾ ਮਾਰੂ ਹਥਿਆਰ ਤਾਂ ਅੰਦਰ ਜਾਣਾ ਵਰਜਿਤ ਹੈ, ਅ, ਪਰੰਤੂ ਉਹਨਾਂ ਨੇ ਸੋਚਿਆ ਕਿ ਅਗਰ ਪਾਣੀ ਸਿਰ ਤੋਂ ਟੱਪਿਆ ਤਾਂ ਇਹ ਜਿਹੜੀਆਂ ਜੁੱਤੀਆਂ ਉਹਨਾਂ ਨੂੰ ਬਚਾਉਣ ਦਾ ਇੱਕੋ ਇੱਕ ਸਾਧਨ ਹੋ ਸਕਦਾ ਹੈ। ਉਹਨਾਂ ਨੇ ਹਥਿਆਰ ਦੇ ਤੌਰ ਤੇ ਇਹਨਾਂ ਜੁੱਤੀਆਂ ਨੂੰ ਅੰਦਰ ਜਿਹੜਾ ਸ਼ਰਧਾਂਜਲੀ ਸਮਾਗਮ ਦੇ ਵਿੱਚ ਲੈ ਗਏ। ਉਧਰ ਜਿਹੜੇ ਵਿਧਾਇਕ ਨੇ ਅ, ਡਾਕਟਰ ਸੁਖਵਿੰਦਰ ਸੁੱਖੀ, ਉਹ ਮਨਰੇਗਾ ਦੇ ਅਗਲੇ ਵਾਰਸ ਜੀ ਰਾਮ ਜੀ ਦੇ ਸਿਰ ਦੇ ਰੂਪ ਦੇ ਵਿੱਚ ਪੱਗ ਬੰਨ੍ਹਣ ਲਈ ਜਿਹੜੀ ਜ਼ਿੰਮੇਵਾਰੀ ਨਿਭਾਉਣ ਲਈ ਇੱਕ ਗਠੜੀ ਆਪਣੇ ਸਿਰ ਦੇ ਉੱਤੇ ਚੱਕ ਕੇ ਲੈ ਕੇ ਆਉਂਦੇ ਨਜ਼ਰ ਆਏ, ਕਿਉਂਕਿ ਉਹਨਾਂ ਨੇ ਸੋਚਿਆ ਕਿ ਮਨਰੇਗਾ ਦੀ ਮੌਤ ਤੋਂ ਬਾਅਦ ਜਿਹੜਾ ਉਹਨਾਂ ਦਾ ਵਾਰਸ ਜੀ ਰਾਮ ਜੀ ਹੈ, ਉਹਨਾਂ ਨੂੰ ਇੱਕ ਜਿਹੜਾ ਘਰ ਦੇ ਮੁਖੀ ਵਜੋਂ, ਪਰਿਵਾਰ ਦੇ ਮੁਖੀ ਵਜੋਂ ਉਹਨਾਂ ਦੇ ਸਿਰ ਤੇ ਪੱਗ ਜਿਹੜੀ ਪਗੜੀ ਸਜਾ ਦਿੱਤੀ ਜਾਵੇ। ਸੋ ਕਹਿਣ ਦਾ ਮਤਲਬ ਰਸਮ ਪਗੜੀ ਸਮਾਗਮ ਦੇ ਵਿੱਚ ਜਿਹੜੀ ਪੱਗਾਂ ਦੀ ਲਿਆਉਣ ਦੀ ਜ਼ਿੰਮੇਵਾਰੀ ਹੈ, ਉਹ ਡਾਕਟਰ ਸੁਖਵਿੰਦਰ ਸਿੰਘ ਸੁੱਖੀ ਐਮਐਲਏ ਨੇ ਨਿਭਾਈ, ਜਿਹੜੇ ਪੱਗ ਪੱਗਾਂ ਦੀ ਪੰਡ ਜਿਹੜੇ ਸਿਰ ਦੇ ਉੱਤੇ ਰੱਖ ਕੇ ਲੈ ਕੇ ਨਜ਼ਰ ਆਏ। ਜਦੋਂ ਉਹ ਇਸ ਸ਼ਰਧਾਂਜਲੀ ਸਮਾਰੋਹ ਦੇ ਵਿੱਚ ਪਹੁੰਚੇ ਤਾਂ ਉਹਨਾਂ ਦੇ ਨਾਲ ਬੈਠੇ BJP ਦੇ ਐਮਐਲਏ ਅਸ਼ਵਨੀ ਸ਼ਰਮਾ ਨੇ ਡਾਕਟਰ ਸੁੱਖੀ ਨੂੰ ਟਕੋਰ ਮਾਰੀ ਕਿ ਪੰਡ ਵਿੱਚ ਪੱਗਾਂ ਕਿਤੇ ਕੱਚੇ ਰੰਗ ਦੀਆਂ ਤਾਂ ਨਹੀਂ। ਤੇ ਇਸ ਦੇ ਜਵਾਬ ਵਿੱਚ ਸੁੱਖੀ ਨੇ ਡਾਕਟਰ ਅਸ਼ਵਨੀ ਸ਼ਰਮਾ ਨੂੰ ਕਹਿ ਦਿੱਤਾ ਕਿ ਤੁਸੀਂ ਬੰਨ੍ਹ ਕੇ ਦੇਖ ਲਓ। ਕਾਂਗਰਸ ਦੇ ਐਮਐਲਏ ਨੇ ਕਤਲ ਤੋਂ ਗੁੱਸੇ ਵਿੱਚ ਆ ਕੇ ਸੀਐਮ ਮਾਨ ਨੂੰ ਕਹਿ ਦਿੱਤਾ ਕਿ ਸ਼ਰਧਾਂਜਲੀ ਸਮਾਰੋਹ ਵਿੱਚ ਰਸਮੀ ਰਸਮੀ ਤਕਰੀਰ ਕਰਨ ਦੀ ਬਜਾਏ ਆਓ ਕਤਲ ਦਾ ਕਤਲ ਦੇ ਜਿਹੜੇ ਜ਼ਿੰਮੇਵਾਰ ਹੈ ਉਹਨਾਂ ਦੇ ਗਲ ਦੇ ਉੱਤੇ ਗੋਡਾ ਰੱਖਣ ਲਈ ਆਪਾਂ ਦਿੱਲੀ ਚੱਲੀਏ। ਮੇਰੀ ਮੁਰਾਦ ਕਾਂਗਰਸ ਦੇ ਐਮਐਲਏ ਪ੍ਰਗਟ ਸਿੰਘ, ਜਿਹੜੇ ਇੱਕ ਹਾਕੀ ਦੇ ਅੰਤਰਰਾਸ਼ਟਰੀ ਖਿਡਾਰੀ ਵੀ ਰਹੇ ਆ, ਕਪਤਾਨ ਵੀ ਰਹੇ ਆ ਹਾਕੀ ਟੀਮ ਦੇ, ਉਹਨਾਂ ਨੇ ਇਹ ਕਿਹਾ ਕਿ ਜੇ ਅਸੀਂ ਇਸ ਮਨਰੇਗਾ ਦੇ ਕਤਲ ਦਾ ਬਦਲਾ ਲੈਣਾ, ਆਓ ਚੱਲੀਏ ਦਿੱਲੀ ਦੇ ਵਿੱਚ ਜਾ ਕੇ ਧਰਨਾ ਮਾਰੀਏ, ਜਿਹੜੇ ਇਹਦੇ ਕਤਲ ਦੇ ਜ਼ਿੰਮੇਵਾਰ ਹੈ ਉਹਨਾਂ ਦੇ ਗਲ ਦੇ ਉੱਤੇ ਗੋਡਾ ਰੱਖੀਏ। ਦਿੱਲੀ ਵਿੱਚ ਬੈਠੇ ਅਮਿਤ ਸ਼ਾਹ ਅਤੇ ਨਰਿੰਦਰ ਮੋਦੀ ਦਾ ਨਾਂ ਸੁਣ ਕੇ ਮੁੱਖ ਮੰਤਰੀ ਸਾਹਿਬ ਦਾ ਚਿਹਰਾ ਉਤਰ ਗਿਆ, ਕਿਉਂਕਿ ਉਹਨਾਂ ਦੀਆਂ ਅੱਖਾਂ ਅੱਗੇ ਹਨੇਰਾ ਆ ਗਿਆ। ਸੀਐਮ ਮਾਨ ਨੇ ਅੱਗ ਬਬੂਲੇ ਹੋ ਕੇ ਗਾਲਾਂ ਰੂਪੀ ਸ਼ਬਦਾਂ ਦੇ ਤੀਰ ਛੱਡ ਕੇ ਤਮਾਮ ਵਿਰੋਧੀਆਂ, ਜਿਨ੍ਹਾਂ ਦੇ ਵਿੱਚ ਵਿਰੋਧੀ ਪਾਰਟੀਆਂ ਦੇ ਵਿਧਾਇਕ ਸੀ, ਉਹਨਾਂ ਦੀ ਬੋਲਤੀ ਬੰਦ ਕਰਕੇ ਰੱਖਤੀ। ਦੇਖਣ ਵਿੱਚ ਆਇਆ ਕਿ ਮਨਰੇਗਾ ਨਾਲ ਕਈ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੀ ਅਣਬਣ ਵੀ ਚੱਲ ਰਹੀ ਸੀ, ਜਿਸ ਕਾਰਨ ਪੱਚੀ ਆਮ ਆਦਮੀ ਪਾਰਟੀ ਦੇ ਐਮਐਲਏ ਇਸ ਮਨਰੇਗਾ ਦੇ ਸ਼ਰਧਾਂਜਲੀ ਸਮਾਰੋਹ ਦੇ ਵਿੱਚ ਨਹੀਂ ਪਹੁੰਚ ਸਕੇ ਤੇ ਉਹਨਾਂ ਨੇ ਇਸ ਸ਼ਰਧਾਂਜਲੀ ਸਮਾਰੋਹ ਤੋਂ ਆਪਣੀ ਦੂਰੀ ਬਣਾਈ ਰੱਖੀ। ਕੌਮੀ ਬਾਲ ਪੁਰਸਕਾਰ ਜਿੱਤਣ ਮੌਕੇ ਪੀਐਮ ਨਰਿੰਦਰ ਮੋਦੀ ਨੂੰ ਪਾਰੀਆਂ ਦਾ ਪਿਆਰ ਹਾਸਲ ਕਰਕੇ ਪੰਜਾਬ ਪਰਤੇ ਫਿਰੋਜ਼ਪੁਰ ਦੇ ਦਸ ਸਾਲਾ ਸਰਵਣ ਸਿੰਘ ਨੂੰ ਸੀਐਮ ਸਾਹਿਬ ਇਸ ਸ਼ਰਧਾਂਜਲੀ ਸਮਾਰੋਹ ਦੇ ਵਿੱਚ ਲੈ ਕੇ ਆਏ, ਕਿਉਂਕਿ ਉਹਨਾਂ ਨੇ ਇਹ ਪ੍ਰਭਾਵ ਦੇਣਾ ਸੀ ਕਿ ਜਿਨ੍ਹਾਂ ਤੋਂ ਤੁਸੀਂ ਇਹ ਪਿਆਰੀਆਂ, ਇਹ ਪੱਪੀਆਂ ਲੈ ਕੇ ਆਏ ਹੋ, ਅਸੀਂ ਵੀ ਤੁਹਾਨੂੰ ਉਨਾ ਹੀ ਮੋਹ ਕਰਦੇ ਆ ਜਿੰਨਾ ਪੱਪੀਆਂ ਦੇਣ ਵਾਲੇ, ਪਾਰੀਆਂ ਕਰਨ ਵਾਲੇ। ਸੋ BJP, ਪੰਜਾਬ BJP ਦੇ ਪ੍ਰਧਾਨ ਸੁਨੀਲ ਜਾਖੜ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਆਪ ਸਰਕਾਰ ਕਿਸ ਗੱਲੋਂ ਸਮਾਗਮ ਕਰ ਰਹੀ ਹੈ, ਸ਼ਰਧਾਂਜਲੀ ਸਮਾਗਮ ਕਰਨ ਦਾ ਆਮ ਆਦਮੀ ਪਾਰਟੀ ਨੂੰ ਕੋਈ ਅਧਿਕਾਰ ਨਹੀਂ, ਕਿਉਂਕਿ ਇਹ maganrega ਦੇ ਜਿਉਂਦੇ ਜੀ ਇਹ ਉਸ ਦੀ ਸ਼ਰੀਕ ਬਣ ਕੇ ਵਿਚਰਦੀ ਰਹੀ ਹੈ। ਇਹ ਕਿਹਨੇ ਕਿਹਾ? ਇਹ ਸੁਨੀਲ ਜਾਖੜ ਨੇ ਕਿਹਾ, ਜਿਹੜੇ BJP ਦੇ ਪੰਜਾਬ ਦੇ ਪ੍ਰਧਾਨ ਨੇ। ਉਧਰ ਕੇਂਦਰੀ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੇ ਕਹਿ ਕੇ ਇਹ ਕਹਿ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਬੋਲਤੀ ਬੰਦ ਕਰ ਦਿੱਤੀ ਕਿ ਉਹ ਤਾਂ ਮਨਰੇਗਾ ਨਾਲ ਦਸ ਕਰੋੜ ਤੋਂ ਵੱਧ ਦੀ ਠੱਗੀ ਮਾਰ ਚੁੱਕੇ ਹੈ। ਬਹੁਤ ਵੱਡੀ ਗੱਲ ਹੈ। ਕੇਂਦਰੀ ਖੇਤੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੇ ਆਮ ਆਦਮੀ ਪਾਰਟੀ ਤੇ ਦੋਸ਼ ਲਾਇਆ ਕਿ ਹੁਣ ਕਿਸ ਗੱਲ ਦਾ ਮਨਰੇਗਾ ਦੀ ਮੌਤ ਦੇ ਉੱਤੇ ਇਹ ਜਿਹੜਾ ਢਕਵੰਜ ਰਚਾ ਰਹੇ ਆ, ਸ਼ਰਧਾਂਜਲੀ ਸਮਾਰੋਹ ਕਰ ਰਹੇ ਆ, ਇਹ ਤਾਂ ਗੈਰ ਕਾਨੂੰਨੀ ਹੈ, ਕਿਉਂਕਿ ਆਮ ਆਦਮੀ ਪਾਰਟੀ ਪਿਛਲੇ ਚਾਰ ਸਾਲਾਂ ਦੇ ਵਿੱਚ ਦਸ ਹਜ਼ਾਰ ਕਰੋੜ ਰੁਪਏ ਤੋਂ ਵੱਧ ਦੀ ਠੱਗੀ ਮਨਰੇਗਾ ਨਾਲ ਮਾਰ ਚੁੱਕੀ ਹੈ। ਹੁਣ ਤਾਂ ਇਹ ਜਿਹੜੇ ਬੇਫਜ਼ੂਲ ਅਥਰੂ ਬਹਾ ਕੇ ਆਪਣਾ ਜਿਹੜਾ ਨੇੜਤਾ ਹੋਣ ਦਾ ਦਿਖਾਵਾ ਕਰ ਰਹੀ ਹੈ, ਜਦ ਕਿ ਇਹਨਾਂ ਨੂੰ ਮਨਰੇਗਾ ਦੇ ਨਾਲ ਕੋਈ ਵੀ ਸਰੋਕਾਰ ਨਹੀਂ। ਕੁੱਲ ਮਿਲਾ ਕੇ ਜੇ ਦੇਖਿਆ ਜਾਏ ਤਾਂ ਜੀ ਰਾਮ ਜੀ ਨੇ ਮਹਾਤਮਾ ਗਾਂਧੀ ਦੀ ਬੋਲਤੀ ਬੰਦ ਕਰਕੇ ਆਪਣਾ ਰਾਜ ਕਰ ਲਿਆ। ਹੁਣ ਇਹ ਦੇਖਣਾ ਹੋਵੇਗਾ ਕਿ ਸੌ ਦਿਨ ਦੇ ਮੁਕਾਬਲੇ ਇੱਕ ਸੌ ਪੱਚੀ ਦਿਨ ਦਾ ਜਿਹੜਾ ਵਿੱਤੀ ਵਰ੍ਹੇ ਦੌਰਾਨ ਰੁਜ਼ਗਾਰ ਹੈ ਗਰੀਬਾਂ, ਮਜ਼ਦੂਰਾਂ, ਮਿਹਨਤਕਸ਼, ਕਿਰਤੀਆਂ, ਕਾਮਿਆਂ ਨੂੰ, ਉਹ ਕਿੰਨੇ ਦਿਨ ਮਿਲਦਾ ਤੇ ਕਿੰਨੇ ਕਿੰਨੇ ਉਹਨਾਂ ਨੂੰ ਪੈਸੇ ਮਿਲਦੇ ਨੇ, ਕਿਉਂਕਿ ਸੌ ਦਿਨ ਦੀ ਪਹਿਲਾਂ ਗਰੰਟੀ ਸੀ, ਉਸ ਦੇ ਵਿੱਚੋਂ ਜੇ ਅੰਕੜਿਆਂ ਦੇ ਉੱਤੇ ਝਾਤ ਮਾਰੀ ਜਾਏ ਤਾਂ ਵੀਹ ਪੱਚੀ ਤੀਹ ਪੈਂਤੀ ਤੀਹ ਪੈਂਤੀ ਚਾਲੀ ਤੀਹ ਪੈਂਤੀ ਚਾਲੀ ਦਿਨ ਹੀ ਰੁਜ਼ਗਾਰ ਸੰਭਵ ਹੋ ਸਕਿਆ। ਹੁਣ ਇੱਕ ਸੌ ਪੱਚੀ ਦਿਨਾਂ ਦੀ ਗਰੰਟੀ ਦੇ ਵਿੱਚ ਉਹਨਾਂ ਨੂੰ ਕਿੰਨੇ ਦਿਨ ਦਾ ਰੁਜ਼ਗਾਰ ਮਿਲੇਗਾ, ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। ਸੋ ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿੱਥੇ ਜੀ ਰਾਮ ਜੀ ਜਿਹੜਾ ਕਾਨੂੰਨ ਹੈ, ਜਿਹੜਾ ਮਨਰੇਗਾ ਦੇ ਵਿੱਚ ਸੋਧਾਂ ਕੀਤੀਆਂ ਗਈਆਂ, ਉਹਨੂੰ ਵਿਸ਼ੇਸ਼ ਇਜਲਾਸ ਬੁਲਾ ਕੇ ਵਿਧਾਨ ਸਭਾ ਦਾ ਉਹਨੂੰ ਰੱਦ ਕਰ ਦਿੱਤਾ ਗਿਆ ਸਰਬਸੰਮਤੀ ਦੇ ਨਾਲ। ਹੁਣ ਜਿਹੜਾ ਇਹ ਗੱਲ ਵੱਖਰੀ ਹੈ ਕਿ ਜਿਹੜੀ ਉੱਥੇ ਬੋਲਬਾਣੀ ਮੁੱਖ ਮੰਤਰੀ ਸਾਹਿਬ ਦੀ ਰਹੀ ਹੈ, ਉਹ ਹਰ ਵਾਰ ਦੀ ਤਰ੍ਹਾਂ ਉਹੀ ਰਹੀ ਹੈ ਜਿਵੇਂ ਉਹ ਗਲੀ ਦੇ ਵਿੱਚ ਲੜਨ ਵਾਲੀਆਂ ਜਨਾਨੀਆਂ ਝਗੜਾ ਕਰਦੀਆਂ ਨੇ, ਇੱਕ ਦੂਸਰੇ ਨੂੰ ਗਾਲਾਂ ਕੱਢਦੀਆਂ ਨੇ ਕਿ ਤੂੰ ਫਲਾਣੇ ਦੀ ਰੰਨ, ਤੂੰ ਫਲਾਣੇ ਦੀ ਰੰਨ, ਤੂੰ ਫਲਾਣੇ ਕੋਲੋਂ ਹੋ ਕੇ ਆਈ, ਤੂੰ ਫਲਾਣੇ ਵੱਲ ਚੱਲੀ। ਉਹੀ ਗੱਲਾਂ, ਉਹੀ ਬਾਤਾਂ, ਉਹੀ ਘਸੇ ਪਿੱਟੇ ਟੋਟਕੇ ਸੁਣਾ ਕੇ, ਮਤਲਬ ਮੀਡੀਆ ਟਰਾਇਲ ਤੋਂ ਸਿਵਾਏ ਇਸ ਵਿਸ਼ੇਸ਼ ਸਦਨ ਦੇ ਵਿੱਚ ਕੁਝ ਵੀ ਨਹੀਂ ਲੱਭਿਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਪ੍ਰਤਾਪ ਸਿੰਘ ਬਾਜਵਾ, ਵਿਰੋਧੀ ਧਿਰ ਦੇ ਨੇਤਾ ਕਾਂਗਰਸ ਪਾਰਟੀ ਦੇ ਐਮਐਲਏ ਤੇ ਹੋਰ ਬਹੁਤ ਸਾਰੇ ਜਿਹੜੇ ਵਿਰੋਧੀ ਧਿਰਾਂ ਸੀਗੀਆਂ, ਜਿਹਦੇ ਵਿੱਚ BJP ਵੀ ਸ਼ਾਮਲ ਹੈ, ਉਹਨਾਂ ਨੇ ਮਹਿਜ ਇਸ ਵਿਸ਼ੇਸ਼ ਸਦਨ ਨੂੰ ਇੱਕ ਡਰਾਮਾ ਦੱਸਿਆ। ਹੁਣ ਦੇਖਣਾ ਇਹ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਤਕਰਾਰ ਹੈ, ਕਿਉਂਕਿ ਕਾਂਗਰਸ ਪਾਰਟੀ ਨੇ ਅੱਠ ਜਨਵਰੀ ਤੋਂ ਮਨਰੇਗਾ ਦੇ ਹੱਕ ਦੇ ਵਿੱਚ ਔਰ ਜੀ ਰਾਮ ਜੀ ਦੇ ਵਿਰੁੱਧ ਪੂਰੇ ਪੰਜਾਬ ਦੇ ਵਿੱਚ ਜਿਹੜੇ ਇੱਕ ਮੂਵਮੈਂਟ ਛੇੜਨ ਦਾ ਐਲਾਨ ਕੀਤਾ ਹੋਇਆ ਕਿ ਸੰਘਰਸ਼ ਛੇੜਾਂਗੇ, ਧਰਨੇ ਦੇਵਾਂਗੇ, ਰੋਸ ਮੁਜ਼ਾਹਰੇ ਕਰਾਂਗੇ। ਦੇਖਣਾ ਹੋਏਗਾ ਕਿ ਇਸ ਦਾ ਅਸਰ ਕਤਲ ਕਰਨ ਵਾਲੇ ਦੇ ਉੱਤੇ ਕਿੰਨਾ ਪੈਂਦਾ ਤੇ ਕੀ ਉਹ ਆਪਣਾ ਗੁਨਾਹ ਲੋਕਾਂ ਦੀ ਕਚਹਿਰੀ ਦੇ ਵਿੱਚ ਕਬੂਲ ਕਰਕੇ ਉਸ ਤੁਰ ਜਾਣ ਵਾਲੇ ਰੰਗਲੇ ਸੱਜਣ ਮਨਰੇਗਾ ਨੂੰ ਕੁਝ ਆਕਸੀਜਨ ਦੇਣ ਦੇ ਲਈ ਕੋਈ ਕੰਮ ਕਰਦਾ ਹੈ ਜਾਂ ਫਿਰ ਆਪਣੀ ਅੜੀ ਦੇ ਉੱਤੇ ਰਹਿ ਕੇ ਆਪਣੇ ਦੋਸ਼ ਤੋਂ, ਆਪਣੇ ਜਿਹੜਾ ਉਹਦੇ ਉੱਤੇ ਦਾਗ ਲੱਗਿਆ ਹੈ, ਉਸ ਨੂੰ ਬਰਕਰਾਰ ਰੱਖਣ ਦੇ ਲਈ ਬਜਿੱਦ ਰਹਿੰਦਾ, ਇਹ ਦੇਖਣ ਵਾਲਾ ਹੋਏਗਾ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ, ਕੱਲ੍ਹ ਨੂੰ ਕਿਸੇ ਹੋਰ ਨਵੇਂ ਵਿਸ਼ੇ ਦੇ ਨਾਲ ਤੁਹਾਡੇ ਇੱਕ ਵਾਰ ਫਿਰ ਰੂਬਰੂ ਹੋਵਾਂਗੇ। ਮੈਂ ਸਾਰੇ ਸੱਜਣਾ ਸਰੋਤਿਆਂ ਨੂੰ ਇਸ ਗੱਲ ਦੀ ਬੇਨਤੀ ਅਰਜ਼ੋਈ ਕਰਦਾ ਹਾਂ ਕਿ ਕਿਰਪਾ ਕਰਕੇ ਆਪਣੇ ਵਡਮੁੱਲੇ ਵਿਚਾਰ ਸੁਝਾਅ ਜਿਹੜੇ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਜ਼ਰੂਰ ਦਿਆ ਕਰੋ, ਤਾਂ ਕਿ ਤੁਹਾਡੇ ਸੁਝਾਵਾਂ, ਤੁਹਾਡੀਆਂ ਗੱਲਾਂ, ਤੁਹਾਡੀਆਂ ਬਾਤਾਂ, ਤੁਹਾਡੇ ਸੁਨੇਹੇ ਜਿਹੜੇ ਹੈਗੇ ਉਹਨਾਂ ਦੇ ਅਨੁਸਾਰ ਤੁਹਾਡੀ ਕਚਹਿਰੀ ਦੇ ਵਿੱਚ ਪ੍ਰੋਗਰਾਮ ਪੇਸ਼ ਕਰਕੇ ਤੁਹਾਡੀਆਂ ਦੁਆਵਾਂ ਦੇ ਪਾਤਰ ਬਣ ਸਕੀਏ। ਅੱਜ ਦੇ ਲਈ ਇੰਨਾ ਹੀ, ਮੈਨੂੰ ਦਿਓ ਇਜਾਜ਼ਤ। ਤੁਹਾਡਾ ਸਾਰਿਆਂ ਦਾ ਕੋਟ ਕੋਟ ਧੰਨਵਾਦ। ਸ਼ੱਬਾ ਖੈਰ।